ਸਤਿ ਸ੍ਰੀ ਅਕਾਲ ਜੀ, ਮੈਂ ਹਰਪ੍ਰੀਤ ਤੇ ਤੁਹਾਡਾ ਪੰਜਾਬੀ ਚੈਨਲ ਵਿੱਚ ਸਵਾਗਤ ਹੈ। ਅੱਜ ਗੱਲ ਕਰ ਲੈਂਦੇ ਹਾਂ Punjab 'ਚੋਂ ਤੇ ਬੜੀ ਬਿਆਨਬਾਜ਼ੀ ਹੋ ਰਹੀ ਹੈ ਇੱਕ ਦੂਜੀ ਪਾਰਟੀ ਤੇ। ਇੱਕ ਪਾਰਟੀ ਨੇ ਕਹਿ ਲਓ ਨਵਜੋਤ ਸਿੱਧੂ ਨੇ ਜੋ ਕਾਫੀ ਦਿਨ ਪਹਿਲਾਂ ਇੱਕ ਬਿਆਨ ਦਿੱਤਾ ਸੀਗਾ ਕਿ ਇਹ ਪਾਰਟੀ ਦੇ ਕਾਂਗਰਸ ਦੇ ਵਿੱਚ ਜਿਹੜੇ CM ਚਿਹਰਾ ਬਣਨਾ ਚਾਹੁੰਦੇ ਨੇ, 6-7 ਧੜੇ ਹੋ ਰਹੇ ਨੇ, ਜਿਹਦੇ ਕਰਕੇ ਪਾਰਟੀ ਦਾ ਨਾਮ ਖਰਾਬ ਹੋ ਰਿਹਾ, ਤੇ ਜੇ ਕਿਤੇ ਸਾਨੂੰ ਇਸ ਪਾਰਟੀ ਦਾ ਮੁਖੀ ਬਣਾਇਆ ਜਾਵੇ, ਸਾਡੇ ਹੱਥ ਬਾਗਡੋਰ ਸੰਭਾਲੀ ਜਾਵੇ ਤੇ ਸਾਨੂੰ CM ਚਿਹਰਾ ਬਣਾਇਆ ਜਾਵੇ ਆਉਣ ਵਾਲੇ ਸਮੇਂ ਦਾ, ਤਾਂ ਅਸੀਂ ਪਾਰਟੀ ਦਾ ਭਾਈ ਵੱਧ ਚੜ੍ਹ ਕੇ ਪਾਰਟੀ ਨੂੰ ਅੱਗੇ ਵਧਾਵਾਂਗੇ ਤੇ ਜਿਹੜਾ Punjab ਆ ਉਹਨੂੰ ਸੋਨੇ ਦੀ ਚਿੜੀ ਬਣਾਵਾਂਗੇ। ਗੋਲਡਨ Punjab ਕਿਹਾ, ਆਪਾਂ ਪੰਜਾਬੀ 'ਚ ਕਹਿ ਲੈਂਦੇ ਹਾਂ ਕਿ ਸੋਨੇ ਦੀ ਚਿੜੀ ਬਣਾਵਾਂਗੇ। ਇਹ ਗੱਲ ਕਹੀ ਤੇ ਨਾਲ ਹੀ ਉਹਨਾਂ ਨੇ ਇੱਕ ਹੋਰ ਬਿਆਨ ਦਿੱਤਾ ਕਿ ਭਾਈ ਜਿਹੜਾ CM ਬਣਦਾ Punjab ਦੇ ਵਿੱਚ ਕਾਂਗਰਸ ਦਾ, ਉਹਨੂੰ 500 ਕਰੋੜ ਰੁਪਈਆ ਦੇਣਾ ਪੈਂਦਾ ਗਾ। ਤੇ ਜਿਹੜਾ ਇਹ ਬਿਆਨ ਸੀ, ਇਹ ਬਿਆਨ ਨੇ ਕਾਫੀ ਹਲਚਲ ਮਚਾਤੀ ਤੇ ਵਿਰੋਧੀ ਧਿਰ ਪਾਰਟੀਆਂ ਨੂੰ ਮੌਕਾ ਦਿੱਤਾ ਬੋਲਣ ਦਾ। ਉਸ ਤੋਂ ਬਾਅਦ ਕਈ ਕਾਂਗਰਸ ਦੇ ਮੈਂਬਰਾਂ ਨੇ ਬੋਲਿਆ ਕਿ ਭਾਈ ਇੱਦਾਂ ਦਾ ਕੁਝ ਨਹੀਂ ਹੁੰਦਾ, ਇਹ ਕੋਈ ਫਾਇਦਾ ਨਹੀਂ। ਉਸ ਤੋਂ ਬਾਅਦ ਚੰਨੀ ਦਾ ਬਿਆਨ ਵੀ ਆਇਆ ਕਿ ਭਾਈ ਇੱਦਾਂ ਦੀ ਕੋਈ ਗੱਲ ਨਹੀਂ, ਮੈਂ ਵੀ CM ਬਣਿਆ, ਮੈਨੂੰ ਕੁਝ ਨਹੀਂ ਦੇਣਾ ਪਿਆ, ਇਹ ਗੱਲ ਗਲਤ ਆ ਗਈ। ਤੇ ਉਸ ਤੋਂ ਬਾਅਦ ਨਵਜੋਤ ਸਿੱਧੂ ਨੂੰ ਪਾਰਟੀ ਦੇ ਵਿੱਚੋਂ ਕੁਝ ਟਾਈਮ ਲਈ ਜਾਂ ਕਹਿ ਲਓ ਪੱਕੇ ਤੌਰ ਤੇ ਕਿਵੇਂ ਵੀ ਲਾ ਲਓ, ਕੁਝ ਟਾਈਮ ਲਈ ਬਾਹਰ ਕੱਢ ਦਿੱਤਾ ਗਿਆ। ਤੇ ਹੁਣ ਕੈਪਟਨ ਦਾ ਬਿਆਨ ਆਇਆ। ਉਸ ਤੋਂ ਬਾਅਦ ਕੈਪਟਨ ਨੇ ਬਿਆਨ ਦਿੱਤਾ ਕਿ ਭਾਈ ਜੋ ਨਵਜੋਤ ਫੈਮਿਲੀ ਬੋਲ ਰਹੀ ਆ, ਸਿੱਧੂ ਫੈਮਿਲੀ, ਨਵਜੋਤ ਕੌਰ, ਐਦਾਂ ਦੀ ਕੋਈ ਗੱਲ ਨਹੀਂ, ਨਾ ਤਾਂ ਕਾਂਗਰਸ ਦੇ ਵਿੱਚ ਪੈਸਾ ਚੱਲਦਾ ਗਾ, ਮੈਂ ਵੀ CM ਰਹਾਂਗਾ। ਕਹਿੰਦਾ ਮੈਂ ਬੜਾ ਮਿਸ ਕਰਦਾ, ਕੈਪਟਨ ਸਾਹਿਬ ਕਹਿੰਦੇ ਵੀ ਮੈਂ ਕਾਂਗਰਸ ਪਾਰਟੀ ਨੂੰ ਬੜਾ ਮਿਸ ਕਰਦਾ ਸਵੇਰੇ ਸ਼ਾਮ, ਤੇ ਕਹਿੰਦਾ ਵੀ ਹੁਣ ਵੀ ਮਿਸ ਕਰਦਾ। ਤੇ ਕਹਿੰਦਾ ਵੀ ਜਿਹੜਾ ਨਵਜੋਤ ਕੌਰ ਸਿੱਧੂ ਨੇ ਖਿਲਾਰਾ ਪਾਇਆ, ਸੌਰੀ ਨਵਜੋਤ ਸਿੱਧੂ ਫੈਮਿਲੀ ਨੇ ਖਿਲਾਰਾ ਪਾਇਆ, ਕਹਿੰਦਾ ਜਦੋਂ ਮੈਂ CM ਸੀਗਾ ਉਸ ਟਾਈਮ ਇਹਨਾਂ ਨੇ ਪਾਰਟੀ ਦੇ ਕੁਝ ਮੈਂਬਰ ਭੜਕਾ ਤੇ, ਜਿਹ ਤੋਂ ਬਾਅਦ ਮੈਨੂੰ ਅਸਤੀਫਾ ਦੇਣਾ ਪਿਆ ਤੇ ਉਸ ਤੋਂ ਬਾਅਦ ਮੈਨੂੰ ਪਾਰਟੀ ਵੀ ਛੱਡਣੀ ਪਈ। ਮੇਰੇ ਛੱਡਣ ਤੋਂ ਬਾਅਦ ਪਾਰਟੀ ਦੇ ਵਿੱਚ ਕਹਿ ਲਓ ਕਈ ਧੜਾਂ ਬਣ ਗਈਆਂ, ਪਾਰਟੀ ਦਾ ਕੰਟਰੋਲ ਨਹੀਂ ਰਿਹਾ Punjab 'ਚ ਤੇ ਪਾਰਟੀ ਸਾਰੀ ਖਰਾਬ ਹੋ ਗਈ, ਜਿਹਦੇ ਕਰਕੇ ਕਾਂਗਰਸ ਦਾ ਨਾਮ ਖਰਾਬ ਹੋ ਗਿਆ। ਤੇ ਉਹ ਕਹਿੰਦੇ ਵੀ ਇਹੀ ਬਿਆਨਬਾਜ਼ੀ ਕਰਕੇ ਪਾਰਟੀ ਦਾ ਬੜਾ ਨਾਮ ਖਰਾਬ ਹੋਇਆ, ਪਰ ਕਹਿੰਦੇ ਵੀ ਅਸੀਂ ਬੜਾ ਮਿਸ ਕਰਦੇ ਹਾਂ ਕਾਂਗਰਸ ਪਾਰਟੀ ਨੂੰ। ਜਦੋਂ ਦਾ ਮੈਂ BJP 'ਚ ਆਇਆ, ਉਹ ਕਹਿੰਦਾ ਵੀ ਜਿਹੜੇ ਮੇਨ ਹੈੱਡ ਨੇ, ਇੱਕ ਦੋ ਵਾਰ ਮੇਰੀ ਮੀਟਿੰਗ ਹੋਈ ਆ, ਨਾ ਮੇਰੀ ਇੱਥੇ ਬਾਹਲੀ ਪੁੱਛ ਦੱਸ ਆ, ਕਿਉਂਕਿ ਕਾਂਗਰਸ ਦੇ ਰੂਲ ਹੋਰ ਨੇ, ਉੱਥੇ ਸਾਰਿਆਂ ਦੀ ਪੁੱਛ ਦੱਸ ਹੁੰਦੀ ਆ, ਪਰ ਕਹਿੰਦਾ BJP 'ਚ ਬੜੇ ਪੱਕੇ ਰੂਲ ਨੇ, ਇਹਨਾਂ ਦੇ ਰੂਲਾਂ ਦੇ ਹਿਸਾਬ ਨਾਲ ਚੱਲਣਾ ਪੈਂਦਾ। ਪਰ ਕਹਿੰਦਾ ਮੈਨੂੰ ਕੋਈ ਖਾਸ ਵਧੀਆ ਨਹੀਂ ਲੱਗਿਆ ਤੇ ਨਾ ਹੀ ਕਹਿੰਦਾ ਸਾਡੀ BJP ਦੀ ਜ਼ਿਆਦਾ ਪਹੁੰਚ ਆ, ਸ਼ਹਿਰੀ ਇਲਾਕੇ ਤੱਕ ਜ਼ਰੂਰ ਪਹੁੰਚ ਆ, ਪਿੰਡੇ ਇਲਾਕੇ ਤੱਕ ਅੱਜ ਦੇ ਟਾਈਮ 'ਚ ਜ਼ੀਰੋ ਆ, ਕੋਈ ਪਹੁੰਚ ਨਹੀਂ ਹੈਗੀ ਸਾਡੀ, ਸਿਰਫ ਸ਼ਹਿਰਾਂ ਤੱਕ ਪਹੁੰਚ ਆ। ਕਹਿੰਦਾ ਨਾ ਹੀ Punjab ਦੇ ਵਿੱਚ BJP ਕਾਮਯਾਬ ਹੋ ਸਕਦੀ ਆ, ਆਉਣ ਵਾਲਾ ਸਮਾਂ ਵੱਖਰੀ ਗੱਲ ਆ, ਕੋਈ ਜਾਦੂ ਮੰਤਰ ਚੱਲ ਜੇ ਕਾਮਯਾਬ ਹੋ ਜੇ।
ਨਾਲ ਹੀ ਉਹਨਾਂ ਨੇ ਇੱਕ ਗੱਲ ਹੋਰ ਕਹਿਤੀ, ਕਹਿੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਉਹ CM ਦਾ ਚਿਹਰਾ ਬਣਨ ਦੇ ਕਾਬਲ ਨੇ, ਉਹ CM ਬਣ ਸਕਦਾ, ਉਹਦੇ ਵਿੱਚ ਵਧੀਆ ਗੱਲਾਂ ਨੇ, ਗੱਲ ਤੋਂ ਮੁੱਕਰਦਾ ਨਹੀਂ ਤੇ ਪੱਕੀ ਪਾਰਟੀ ਹੈ ਤੇ ਖੜਿਆ ਵੀ ਆ। ਉਹ ਸੁਖਬੀਰ ਬਾਦਲ ਬਾਰੇ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਇਹ CM ਬਣਨ ਦੇ ਕਾਬਲ ਨੇ, ਹੋਰਾਂ ਬਾਰੇ ਨਹੀਂ ਕੀਤਾ ਉਹਨਾਂ ਨੇ। ਤੇ ਨਾਲ ਹੀ ਉਹਨਾਂ ਨੇ ਇਹ ਕਹਿ ਦਿੱਤਾ ਕਿ ਭਾਈ ਮੈਂ ਕਾਂਗਰਸ ਨੂੰ ਬੜਾ ਮਿਸ ਕਰਦਾ। ਉਦੋਂ ਬਾਅਦ ਸੋਸ਼ਲ ਮੀਡੀਆ ਤੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਆਉਣ ਲੱਗ ਗਏ, ਲੋਕ ਕਹਿ ਰਹੇ ਨੇ ਹੋ ਸਕਦਾ ਕੈਪਟਨ ਦੀ ਹੁਣ ਵਾਪਸੀ ਹੋਊ ਕਾਂਗਰਸ ਦੇ ਵਿੱਚ। ਤੇ ਹੁਣ ਇਹ ਆਉਣ ਵਾਲਾ ਸਮਾਂ ਦੱਸਦਾ ਕਿ ਵਾਪਸੀ ਹੋਊ ਜਾਂ ਨਹੀਂ ਹੋਊਗੀ, ਪਰ ਗੱਲਾਂ ਤੋਂ ਇਦਾਂ ਲੱਗਦਾ ਕਿ ਵਾਪਸੀ ਕਰਨਾ ਚਾਹੁੰਦੇ ਨੇ ਕੈਪਟਨ, ਕਿਉਂਕਿ ਪੁਰਾਣਾ ਲੰਮਾ ਟਾਈਮ CM ਰਹੇ ਨੇ, ਕਾਂਗਰਸ ਦਾ ਮੋਢੀ ਵੀ ਰਹੇ ਨੇ ਇੱਕ Punjab ਦੇ ਵਿੱਚ ਤੇ ਮੰਤਰੀ ਵੀ ਰਹੇ ਨੇ, ਲੋਕ ਉਹਨਾਂ ਨੂੰ ਚਾਹੁੰਦੇ ਵੀ ਸੀ ਪਹਿਲਾਂ ਵਾਲੇ ਸਮੇਂ ਦੇ ਵਿੱਚ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਬਣਦਾ ਕੀ ਆ ਤੇ ਕੀ ਨਹੀਂ ਬਣਦਾ। ਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ।